Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਨਸ਼ਿਆਂ ਨੂੰ ਲੈ ਕੇ ਬੜਾ ਵਧੀਆ ਇੱਕ ਸੰਸਥਾ ਦੇ ਵੱਲੋਂ ਉਪਰਾਲਾ ਕੀਤਾ ਜਾਣਾ, ਇੱਕ ਯਾਤਰਾ ਕੱਢੀ ਜਾਣੀ ਆ, ਪੈਦਲ ਯਾਤਰਾ। ਲੁਧਿਆਣੇ ਤੋਂ ਲੈ ਕੇ ਖਟਕੜ ਕਲਾਂ ਤੱਕ ਇਹ ਯਾਤਰਾ ਕੱਢੀ ਜਾਣੀ ਹੈ। ਇਸ ਦੇ ਪਿੱਛੇ ਮੰਤਵ ਕੀ ਹੈ? ਹਾਲਾਂਕਿ ਨਸ਼ਿਆਂ ਨੂੰ ਲੈ ਕੇ ਹੈ, ਇਹ ਪੈਦਲ ਯਾਤਰਾ ਹੀ ਕਿਉਂ ਕੱਢੀ ਜਾਣੀ ਹੈ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਖਟਕੜ ਕਲਾਂ ਵਿਖੇ ਹੀ ਕਿਉਂ ਜਾਣੀ ਹੈ? ਤਮਾਮ ਇਹ ਗੱਲਾਂ ਬਾਤਾਂ ਕਰਾਂਗੇ। ਇੱਕ ਚੰਗੀ ਸੇਧ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਸੰਸਥਾ। ਮੇਰੇ ਨਾਲ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਜੁੜੇ ਹੋਏ ਨੇ, ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਇਹ ਯਾਤਰਾ ਦਾ ਅਸਲ ਮਾਇਨੇ ਕੀ ਹੈ। ਸਵਾਗਤ ਹੈ ਜੀ jagbani ਟੀਵੀ ਤੇ ਬਹੁਤ ਬਹੁਤ।
ਧੰਨਵਾਦ ਜੀ। ਮੈਂ ਪੰਜਾਬ ਕੇਸਰੀ jagbani ਚੈਨਲ ਦਾ ਧੰਨਵਾਦ ਕਰਦਾ ਹਾਂ ਕਿ ਜੋ ਅਸੀਂ ਇਹ ਪੈਦਲ ਤਿਰੰਗਾ ਯਾਤਰਾ ਨਸ਼ਿਆਂ ਦੇ ਖਿਲਾਫ ਕਰਨ ਜਾ ਰਹੇ ਹਾਂ, ਸਾਡੀ ਇਸ ਪਹਿਲ ਨੂੰ ਇਸ ਚੈਨਲ ਨੇ ਸਾਡਾ ਸਾਥ ਦੇ ਕੇ ਅੱਗੇ ਵਧਾਇਆ ਹੈ। ਇਹ ਜੋ ਨਸ਼ਿਆਂ ਦੇ ਖਿਲਾਫ ਪੈਦਲ ਤਿਰੰਗਾ ਯਾਤਰਾ ਹੈ, ਅਸੀਂ ਇਹ ਸਮਾਜ ਦੇ ਵਿੱਚ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸ਼ਹੀਦਾਂ ਦੇ ਸਥਾਨ ਤੋਂ ਅਸੀਂ ਕੱਢ ਰਹੇ ਹਾਂ, ਉਹਨਾਂ ਦੇ ਘਰਾਂ ਤੋਂ ਕੱਢ ਰਹੇ ਹਾਂ, ਉਹਨਾਂ ਨੌਜਵਾਨ ਪੀੜ੍ਹੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਉਹਨਾਂ ਦੀਆਂ ਸ਼ਹਾਦਤਾਂ ਦੀ ਵਜ੍ਹਾ ਦੇ ਨਾਲ ਅਸੀਂ ਅੱਜ ਆਪਣੀ ਬਹੁਤ ਸੋਹਣੀ ਜ਼ਿੰਦਗੀ, ਉਸ ਦਾ ਜੀਵਨ ਜਿਹੜਾ ਮਾਣਦੇ ਪਏ ਹਾਂ। ਔਰ ਆਪਣੀ ਨੌਜਵਾਨ ਪੀੜ੍ਹੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਨੂੰ ਨਸ਼ਾ ਕਰਕੇ ਆਪਣੀ ਜ਼ਿੰਦਗੀ ਨੂੰ ਗਰਕ ਨਾ ਬਣਾਈਏ। ਪਰਮਾਤਮਾ ਨੇ ਸਾਨੂੰ ਬੜਾ ਸੋਹਣਾ ਮਨੁੱਖਤਾ ਦਾ ਜੀਵਨ ਦਿੱਤਾ ਹੈ ਔਰ ਉਸ ਮਨੁੱਖਤਾ ਦੇ ਜੀਵਨ ਨੂੰ ਸਮਾਜ ਦੇ ਕਿਸੇ ਹਿੱਸੇ ਦੇ ਵਿੱਚ ਲਗਾਈਏ, ਜੋ ਕਿ ਸਮਾਜ ਅੱਛੀ ਦਿਸ਼ਾ ਵੱਲ, ਅੱਛੀ ਸੇਧ ਵੱਲ ਬਣ ਸਕੇ, ਵੱਧ ਸਕੇ। ਤੋ ਉਸ ਦੇ ਮੁਤਾਬਕ ਅਸੀਂ ਇਹ ਤਿਰੰਗਾ ਯਾਤਰਾ ਸ਼ਹੀਦ ਸੁਖਦੇਵ ਜੀ ਦੇ ਘਰ ਲੁਧਿਆਣਾ ਦੇ ਲੈ ਕੇ ਸ਼ਹੀਦ ਭਗਤ ਸਿੰਘ ਜੀ ਦੇ ਘਰ ਖਟਕੜ ਕਲਾਂ ਤੱਕ ਪੈਦਲ ਤਿਰੰਗਾ ਯਾਤਰਾ ਕੱਢ ਰਹੇ ਹਾਂ। ਰਸਤੇ ਦੇ ਵਿੱਚ ਆਉਣ ਵਾਲੇ ਮੰਦਰ, ਗੁਰਦੁਆਰੇ ਇਸ ਯਾਤਰਾ ਦਾ ਸਵਾਗਤ ਕਰਨ ਵਾਲੇ ਨੇ। ਰਸਤੇ ਦੇ ਵਿੱਚ ਆਉਣ ਵਾਲੇ ਪਿੰਡ ਸਾਨੂੰ ਇੱਕ ਜਗ੍ਹਾ ਤੋਂ ਸਵਾਗਤ ਕਰਨਗੇ ਔਰ ਦੂਸਰੀ ਜਗ੍ਹਾ ਪਿੰਡ 'ਤੇ ਛੱਡ ਕੇ ਆਉਣਗੇ। ਬਹੁਤ ਮਤਲਬ ਨੌਜਵਾਨ ਸਾਡੇ ਨਾਲ, ਲੜਕੀਆਂ, ਲੜਕੇ ਇਸ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਨਗੇ ਔਰ ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ ਦਾ ਗਾਨ ਕਰਦੇ ਹੋਏ ਯਾਤਰਾ ਆਪਣੇ ਮੁਕਾਮ ਤੱਕ ਪਹੁੰਚੇਗੀ।
ਯਾਤਰਾ ਪਹਿਲਾਂ ਵੀ ਨਿਕਲਦੀ ਹੈ ਨਸ਼ਿਆਂ ਨੂੰ ਲੈ ਕੇ, ਖਾਸ ਤੌਰ ਤੇ ਅਸੀਂ ਦੇਖਿਆ ਕੋਈ ਸਾਈਕਲ ਰੈਲੀ ਕਰਦਾ ਹੈ, ਕੋਈ ਗੱਡੀਆਂ ਤੇ ਰੈਲੀ ਕਰਦਾ ਹੈ, ਬਟ ਤੁਸੀਂ ਪੈਦਲ ਯਾਤਰਾ ਕਰ ਰਹੇ ਹੋ, ਇਹ ਕਿਉਂ? ਔਰ ਦੂਸਰਾ, ਸ਼ਹੀਦ ਆਜ਼ਮ ਭਗਤ ਸਿੰਘ ਦੇ ਘਰ ਦੇ ਵਿੱਚ ਹੀ ਕਿਉਂ ਖੜਨੀ ਹੈ, ਕਿਉਂਕਿ ਹੋਰ ਵੀ ਕਿਤੇ ਲਿਜਾ ਸਕਦੇ ਹੋ? ਇਹ ਦੋ ਚੀਜ਼ਾਂ ਜ਼ਰੂਰ ਸਾਂਝੀਆਂ ਕਰਿਓ।
ਅੱਗੇ ਵੀ ਜੋ ਯਾਤਰਾਵਾਂ ਨੇ ਸਾਈਕਲਾਂ, ਮੋਟਰਸਾਈਕਲਾਂ 'ਤੇ ਨਿਕਲਦੀਆਂ ਨੇ, ਮਗਰ ਪੈਦਲ ਇਸ ਯਾਤਰਾ ਦਾ ਕੱਢਣ ਦਾ ਮਕਸਦ ਸਾਡੀ ਟੀਮ ਨੇ ਫਾਈਨਲ ਕੀਤਾ ਕਿ ਜੋ ਸਾਡੀ ਨੌਜਵਾਨ ਪੀੜ੍ਹੀ ਆ, ਉਹ ਪਿੰਡਾਂ ਦੇ ਵਿੱਚ ਜਾਏ, ਇੱਕ ਵਾਰੀ ਜਾ ਕੇ ਦੇਖੇ ਕਿ ਸਾਡੇ ਕਿੰਨੇ ਸੋਹਣੇ ਸੁਨੱਖੇ ਪੰਜਾਬ ਨੇ, ਸਾਡਾ ਰੰਗਲਾ ਪੰਜਾਬ ਸੀ, ਸਾਡਾ ਪੰਜਾਬ ਦਾ ਜੋ ਵਿਰਸਾ ਸੀ, ਵਿਰਾਸਤ ਸੀ, ਉਹ ਪੂਰੀ ਦੁਨੀਆ ਦੇ ਵਿੱਚ ਸਿਰਮੌਰ ਸੀਗੀ। ਲੇਕਿਨ ਅੱਜ ਉਸ ਨਸ਼ੇ ਦੀ ਵਜ੍ਹਾ ਦੇ ਨਾਲ ਉਹ ਜਿਹੜੀਆਂ ਚੀਜ਼ਾਂ ਘਟਦੀਆਂ ਜਾ ਰਹੀਆਂ ਨੇ ਤੇ ਇਸ ਲਈ ਆਪਣੇ ਪਿੰਡਾਂ ਦੇ ਵੱਲ ਰੁਝਾਨ ਵਧੇ, ਪਿੰਡਾਂ ਦੇ ਵੱਲ ਲੋਕਾਂ ਦਾ ਧਿਆਨ ਜਾਵੇ ਔਰ ਨਸ਼ੇ ਦੇ ਵੱਲ ਸਰਕਾਰ ਵੀ ਬੜੀਆਂ ਹਿੰਮਤਾਂ ਕਰਦੀਆਂ ਪਈਆਂ ਨੇ, ਯੋਜਨਾਵਾਂ ਆਪਣੀਆਂ ਚਲਾਉਂਦੀਆਂ ਨੇ, ਸਰਕਾਰਾਂ ਇਸ ਨੂੰ ਖਤਮ ਕਰਨ ਦਾ ਪ੍ਰਯਾਸ ਕਰਦੀਆਂ ਨੇ, ਮਗਰ ਜਦੋਂ ਸਮਾਜ ਸਰਕਾਰ ਦੇ ਨਾਲ ਮਿਲ ਕੇ ਕੰਮ ਕਰੇਗਾ, ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਖੜ੍ਹੇਗਾ, ਤਾਂ ਇਹ ਸਮਾਜ ਦੇ ਵਿੱਚੋਂ ਫੇਰ ਹੀ ਇਹ ਬੁਰਾਈ ਖਤਮ ਹੋ ਸਕਦੀ ਹੈ। ਇਸ ਲਈ ਅਸੀਂ ਇਸ ਯਾਤਰਾ ਨੂੰ ਪੈਦਲ ਕੱਢ ਕੇ ਇੱਕ ਪੰਜਾਬ ਦਾ ਜੋ ਇੱਕ ਮਾਹੌਲ ਹੈ, ਉਸ ਨੂੰ ਅੱਛਾ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਸਰਾ, ਸ਼ਹੀਦ ਭਗਤ ਸਿੰਘ ਜੀ ਦੇ ਘਰ ਇਸ ਲਈ ਜਾਣਾ ਹੈ ਕਿ ਭਗਤ ਸਿੰਘ ਜੀ ਸਾਡਾ ਸਰਦਾਰ ਨੇ, ਸਾਡੇ ਸਰਤਾਜ ਹੈ। ਉਹਨਾਂ ਦੀ ਹੀ ਸ਼ਹੀਦੀਆਂ ਦੀ ਬਦੌਲਤ ਅੱਜ ਪੰਜਾਬ, ਇਹ ਦੇਸ਼ ਆਜ਼ਾਦੀ ਮਾਣਦਾ ਪਿਆ ਹੈ। 23 ਸਾਲ ਦੀ ਉਮਰ ਦੇ ਵਿੱਚ ਆਪਣੇ ਆਪ ਨੂੰ ਫਾਂਸੀ ਦੇ ਫੰਦੇ ਨੂੰ ਹੱਸ ਕੇ ਚੁੰਮ ਕੇ ਗਲ 'ਚ ਪਾ ਲਿਆ। ਆਪਣੀ ਮਾਂ ਨੂੰ ਕਹਿੰਦੇ ਨੇ ਕਿ ਮਾਂ ਰੋ ਨਾ, ਲੋਕ ਕਹਿਣਗੇ ਕਿ ਭਗਤ ਸਿੰਘ ਦੀ ਮਾਂ ਰੋਂਦੀ ਹੈ। ਯਾਨੀ ਕਿ ਐਸੇ ਭਗਤ ਸਿੰਘ ਸਾਨੂੰ ਬਣਨਾ ਪਊਗਾ, ਐਸੇ ਭਗਤ ਸਿੰਘ ਜੀ ਦੀ ਸੋਚ ਆਪਣੇ ਆਉਣ ਵਾਲੇ ਸਮਾਜ ਦੇ ਵਿੱਚ ਪੈਦਾ ਕਰਨੀ ਪਏਗੀ। ਇਸ ਲਈ ਅਸੀਂ ਸਭ ਭਗਤ ਸਿੰਘ ਜੀ ਦੇ ਨਾਲ ਜੁੜੀਏ, ਸਾਡੀ ਪੰਜਾਬ ਦੀ ਵਿਰਾਸਤ ਦੇ ਨਾਲ ਜੁੜੀਏ। ਇਸ ਲਈ ਇਸ ਯਾਤਰਾ ਨੂੰ ਅਸੀਂ ਉਸ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ।
25-26 ਜਨਵਰੀ ਦਾ ਦਿਨ ਤੁਸੀਂ ਰੱਖਿਆ ਹੈ, 26 ਜਨਵਰੀ ਕਿਉਂ ਕਿ ਉੱਥੇ ਜਾ ਕੇ ਸਮਾਪਤੀ ਕਰਨੀ?
25-26 ਜਨਵਰੀ ਅਸੀਂ ਇਸ ਲਈ ਰੱਖਿਆ ਹੈ ਕਿਉਂਕਿ ਸਾਡਾ ਰਿਪਬਲਿਕ ਡੇ ਹੁੰਦਾ ਹੈ, ਸਾਡੇ ਇਸ ਭਾਰਤ ਦੇਸ਼ ਦਾ ਰਿਪਬਲਿਕ ਡੇ ਅਸੀਂ ਸਾਰੇ ਲੋਕ ਮਨਾਉਂਦੇ ਹਾਂ। 1950 ਦੇ ਵਿੱਚ ਸਾਡੇ ਭਾਰਤ ਨੇ ਆਪਣਾ ਗਣਤੰਤਰ ਦਿਵਸ ਮਨਾਇਆ ਸੀ। ਪਹਿਲਾਂ ਤੋਂ ਇੱਕ ਉਹਦਾ ਮਹੱਤਵ ਹੁੰਦਾ, ਉਸ ਤਰੀਕਾਂ ਦਾ, ਕੋਈ ਦਿਨਾਂ ਦਾ ਮਹੱਤਵ ਹੁੰਦਾ ਹੈ। ਉਸ ਦਿਨਾਂ ਦੇ ਮਹੱਤਵ ਨੂੰ ਹੋਰ ਵਧਾਉਣ ਦੇ ਲਈ, ਚਾਰ ਚੰਨ ਲਾਉਣ ਦੇ ਲਈ ਅਸੀਂ ਇਸ ਲਈ ਇਹ ਦਿਨ ਚੁਣਿਆ ਕਿ 26 ਜਨਵਰੀ ਨੂੰ ਅਸੀਂ ਰਿਪਬਲਿਕ ਡੇ ਤੇ ਮਨਾਉਣਾ ਮਨਾਉਣਾ ਹੈ, ਲੇਕਿਨ ਆਪਣੇ ਸ਼ਹੀਦਾਂ ਦੇ ਘਰ ਪਹੁੰਚ ਕੇ, ਜਿਨ੍ਹਾਂ ਦੀ ਬਦੌਲਤ ਅਸੀਂ ਇਹ ਰਿਪਬਲਿਕ ਡੇ ਮਨਾਉਣਾ ਹੈ, ਉਹਨਾਂ ਨੂੰ ਵੀ ਉੱਥੇ ਪਹੁੰਚ ਕੇ ਯਾਦ ਕੀਤਾ ਜਾਵੇ।
ਅੱਛਾ, ਇਹ ਯਾਤਰਾ ਸ਼ੁਰੂਆਤ ਕਿਹਨੇ ਕਰਨੀ ਹੈ? ਕੋਈ ਪ੍ਰੋਗਰਾਮ ਜਿਹਦੇ ਵੱਲੋਂ ਹਰੀ ਝੰਡੀ ਦਿੱਤੀ ਜਾਣੀ ਹੈ, ਕੌਣ ਆ ਮੁੱਖ ਮਹਿਮਾਨ?
ਇਸ ਪ੍ਰੋਗਰਾਮ ਨੂੰ ਸਾਡੇ ਬੜੇ ਹੀ ਸਤਿਕਾਰਯੋਗ, ਇਸ ਪੰਜਾਬ ਦੀ ਸ਼ਖਸੀਅਤ, ਪੂਰੇ ਇਸ ਦੇਸ਼ ਦੀ ਸ਼ਖਸੀਅਤ, ਪੰਜਾਬ ਕੇਸਰੀ ਦੇ ਸ਼੍ਰੀ ਅਵਿਨਾਸ਼ ਚੋਪੜਾ ਜੀ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਉੱਥੇ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਹੀ ਇਸ ਪੰਜਾਬ ਦੇ ਖੇਡ ਮੰਤਰੀ ਸਰਦਾਰ ਮੀਤ ਹੇਰ ਜੀ ਪਹੁੰਚ ਕੇ ਸਾਨੂੰ ਸਾਰਿਆਂ ਨੂੰ ਹੌਸਲਾ ਵਧਾਉਣ ਵਾਲੇ ਨੇ। ਉਹਨਾਂ ਦੇ ਨਾਲ ਸਾਡੇ ਡੰਡੀ ਸਵਾਮੀ ਮਹਾਰਾਜ ਜੀ ਕਾਸ਼ੀ ਵਾਲੇ, ਉਹ ਵੀ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਪਹੁੰਚ ਰਹੇ ਨੇ। ਸਰਦਾਰ ਮੁਖਵਿੰਦਰ ਸਿੰਘ ਭੁੱਲਰ ਜੀ, ਰੂਰਲ ਐਸਐਸਪੀ ਜਲੰਧਰ, ਉਹ ਵੀ ਫਿਲੌਰ ਇਸ ਯਾਤਰਾ ਦਾ ਸਵਾਗਤ ਕਰਨ ਵਾਲੇ ਨੇ। ਔਰ 26 ਤਰੀਕ ਨੂੰ ਸਰਦਾਰ ਰਜਿੰਦਰ ਸਿੰਘ ਜੀ, ਪੰਜਾਬ ਦੇ ਐਕਸ ਡੀਜੀਪੀ, ਉਹ ਵੀ 26 ਤਰੀਕ ਨੂੰ ਖਟਕੜ ਕਲਾਂ ਪਹੁੰਚ ਕੇ ਇਸ ਯਾਤਰਾ ਨੂੰ ਸੰਬੋਧਿਤ ਕਰਨਗੇ। ਸ਼੍ਰੀ ਨਰਿੰਦਰ ਜੀ, ਪੰਜਾਬ ਦੇ ਵਿੱਚ ਬਹੁਤ ਹੀ ਉਹਨਾਂ ਦੀਆਂ ਸੰਸਥਾਵਾਂ ਸਮਾਜ ਦਾ ਉਥਾਨ ਕਰਨ ਦਾ ਕੰਮ ਕਰਦੀਆਂ ਨੇ, ਸੇਵਾ ਦਾ ਕੰਮ ਕਰਦੀਆਂ ਨੇ, ਉਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚ ਰਹੇ ਨੇ।
ਵਿਨੇ ਜੀ, ਉਹ ਵੀ ਦਿਨ ਰਾਤ ਸਮਾਜ ਦੇ ਲਈ ਮਤਲਬ ਆਪਣਾ ਸਮਾਂ ਕੱਢਦੇ ਨੇ ਔਰ ਉਹ ਵੀ 26 ਤਰੀਕ ਨੂੰ ਖਟਕੜ ਕਲਾਂ ਪਹੁੰਚ ਰਹੇ ਨੇ। ਤੋ ਇਹ ਸਭ ਸਾਥੀਆਂ ਦੇ ਸਹਿਯੋਗ ਦੇ ਨਾਲ, ਇਹਨਾਂ ਦੀ ਮਦਦ ਦੇ ਨਾਲ ਅਸੀਂ ਇਹ ਯਾਤਰਾ ਬੜੇ ਸੋਹਣੇ ਢੰਗ ਨਾਲ, ਸੁਚੱਜੇ ਢੰਗ ਨਾਲ ਸਫਲ ਕਰਨ ਵਾਲੇ ਹਾਂ। ਔਰ ਮੇਰੀ ਤੁਹਾਨੂੰ ਸਾਰੇ ਪੰਜਾਬ ਦੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਆਓ ਅਸੀਂ ਸਭ ਮਿਲ ਕੇ ਇੱਕ ਹੱਸਦਾ ਵਸਦਾ ਖੇਡਦਾ ਪੰਜਾਬ ਬਣਾਈਏ। ਔਰ ਕੋਈ ਬਹੁਤ ਵੱਡੀ ਗੱਲ ਨਹੀਂ ਨਸ਼ੇ ਦੀ, ਜਦ ਅਸੀਂ ਸਾਰਾ ਸਮਾਜ ਰਲ ਮਿਲ ਕੇ ਕਿਸੇ ਇੱਕ ਮੁੱਦੇ 'ਤੇ ਖੜ੍ਹੇ ਹੋ ਜਾਂਗੇ ਤੇ ਉਹ ਸਾਰੀਆਂ ਬਿਮਾਰੀਆਂ ਨੂੰ ਅਸੀਂ ਜੜ੍ਹੋਂ ਪੁੱਟ ਸਕਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਖੇਡ ਭਾਰਤੀ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ। ਹੁਣ ਤਾਂ ਨਸ਼ਿਆਂ ਦੇ ਖਿਲਾਫ ਯਾਤਰਾ ਕੱਢੀ ਜਾਣੀ ਹੈ, ਇਸ ਤੋਂ ਪਹਿਲਾਂ ਕੀ ਕੀਤਾ ਹੈ ਤਾਂ ਹੋਰ ਕਿਵੇਂ ਦੀਆਂ ਐਕਟੀਵਿਟੀ ਕਰਵਾਉਂਦੀ ਹੈ ਸੰਸਥਾ?
ਜੀ, ਖੇਡ ਭਾਰਤੀ ਜਿਹੜੀ ਸਾਡੀ ਸੰਸਥਾ ਹੈ, ਇਹ ਇੱਕ ਰਾਸ਼ਟਰ ਵਿਆਪੀ ਸੰਸਥਾ ਹੈ। ਇਹ ਪੂਰੇ ਇੰਡੀਆ 'ਚ ਅਗਰ 750 ਜ਼ਿਲ੍ਹੇ ਹੈਗੇ ਤਾਂ ਹਰ 750 ਜ਼ਿਲ੍ਹੇ 'ਚ ਹੈ ਔਰ ਪੰਜਾਬ ਦੇ ਵਿੱਚ ਵੀ ਅਸੀਂ 24 ਜ਼ਿਲ੍ਹਿਆਂ ਦੇ ਵਿੱਚ ਪਹੁੰਚ ਚੁੱਕੇ ਹਾਂ। 23 ਜ਼ਿਲ੍ਹੇ ਜਿਹੜੇ ਸਾਡੇ ਪੰਜਾਬ ਦੇ, ਅਸੀਂ ਉੱਥੇ ਪਹੁੰਚ ਚੁੱਕੇ ਹਾਂ। ਖੇਡ ਭਾਰਤੀ ਦਾ ਜਿਹੜਾ ਸਾਡਾ ਮੰਤਵ ਹੈਗਾ, ਜਿਹੜਾ ਸਾਡਾ ਮੋਟੋ ਹੈਗਾ ਆ, ਉਹ ਮੇਨ ਹੈਗਾ ਆ ਕਿ ਖੇਡਾਂ ਦੇ ਜ਼ਰੀਏ ਅਸੀਂ ਚਰਿੱਤਰ ਨਿਰਮਾਣ ਕਰਨਾ ਔਰ ਉਸ ਚਰਿੱਤਰ ਨਿਰਮਾਣ ਦੇ ਨਾਲ ਅਸੀਂ ਰਾਸ਼ਟਰ ਨਿਰਮਾਣ ਕਰਨਾ। ਤਾਂ ਉਸੇ ਮੰਤਵ ਨੂੰ ਅੱਗੇ ਲੈ ਕੇ ਚੱਲਦੇ ਹੋਏ ਅਸੀਂ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਯਾਤਰਾ ਦਾ ਹੈਗਾ ਉਹ ਚਲਾ ਰਹੇ ਹਾਂ। ਬਾਕੀ ਥੋੜ੍ਹਾ ਪਪੂਲਰ ਕਰਨ ਵਾਸਤੇ ਜਿੱਦਾਂ ਸਾਨੂੰ ਕੁਝ ਟੂਰਨਾਮੈਂਟ ਵਗੈਰਾ ਕਰਵਾਉਣੇ ਪੈਂਦੇ ਆ, ਕੁਝ ਕਰਨਾ ਪੈਂਦਾ। ਬਟ ਪਿਛਲੇ ਸਾਲ ਜਿੱਦਾਂ ਅਸੀਂ ਇੱਕ ਕਾਰਜਕ੍ਰਮ ਕਰਵਾਇਆ, ਗੌਰਮੈਂਟ ਨੇ ਸਾਨੂੰ ਦਿੱਤਾ ਸੀਗਾ, ਜਿਹਦੇ 'ਚ ਸੀਗਾ ਮਹਿਲਾਵਾਂ ਦਾ ਐਥਲੀਟ ਦਾ ਸਰਵੇਖਣ ਕਰਨਾ ਕਿ ਮਹਿਲਾਵਾਂ ਐਥਲੀਟ ਆਉਂਦੀਆਂ ਆ, ਗੇਮਾਂ ਦੇ ਵਿੱਚ ਆ ਰਹੀਆਂ, ਉਹ ਆਉਂਦੀਆਂ, ਕਿੱਦਾਂ ਆਉਂਦੀਆਂ, ਕਿਉਂ ਆਉਂਦੀਆਂ ਔਰ ਵਾਪਸ ਕਿਉਂ ਚਲੀਆਂ ਜਾਂਦੀਆਂ, ਕਿ ਅੱਗੇ ਤੱਕ ਪਰਸੂ ਕਿਉਂ ਨਹੀਂ ਕਰਦੀਆਂ। ਅਤੇ ਇੱਦਾਂ ਦੇ ਸਰਵੇਖਣ ਅਸੀਂ ਕਰਦੇ ਰਹਿੰਦੇ ਹਾਂ ਜਿਹੜੇ ਅੱਗੇ ਚੱਲ ਕੇ ਸਰਕਾਰ ਨੂੰ ਖੇਡ ਨੀਤੀ ਬਣਾਉਣ ਦੇ ਵਿੱਚ, ਥੋੜ੍ਹੀ ਸ਼ਿਕਸ਼ਾ ਨੀਤੀ ਬਣਾਉਣ ਦੇ ਵਿੱਚ ਮਦਦ ਕਰਦੇ ਰਹੇ।
ਤਾਂ ਜੇਕਰ ਗੱਲ ਕਰੀਏ ਤਾਂ ਪਹਿਲਾਂ ਵੀ ਅਜਿਹੀਆਂ ਰੈਲੀਆਂ ਨਸ਼ੇ ਨੂੰ ਜਾਗਰੂਕ ਕਰਨ ਲਈ, ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਕੱਢੀਆਂ ਗਈਆਂ ਨੇ। ਰੈਲੀ ਕੱਢ ਕੇ ਉਸ ਤੋਂ ਬਾਅਦ ਦੇ ਵਿੱਚ ਸਮਾਪਤੀ ਹੋ ਜਾਂਦੀ ਹੈ, ਪਰ ਇਹ ਸੰਸਥਾ ਦੀ ਖਾਸੀਅਤ ਕੀ ਹੈ? ਰੈਲੀ ਕੱਢ ਕੇ ਉਸ ਤੋਂ ਬਾਅਦ ਫਿਊਚਰ ਪਲਾਨ ਕੀ ਹੈ ਸੰਸਥਾ ਦਾ?
ਪੰਜਾਬ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਦੇ 'ਚ ਪੰਜਾਬ ਨੂੰ ਇੱਕ ਨਵਾਂ ਨਾਅਰਾ ਦੇ ਦਿੱਤਾ ਵੀ ਉੜਤਾ ਪੰਜਾਬ। ਅਸੀਂ ਚਾਹੁੰਦੇ ਹਾਂ ਉੜਤਾ ਪੰਜਾਬ ਨਹੀਂ, ਖੇਡਦਾ ਪੰਜਾਬ। ਪੰਜਾਬ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦਾ ਨੌਜਵਾਨ ਪੰਜਾਬ ਦੀ ਗਰਾਊਂਡਾਂ ਦੇ ਅੰਦਰ, ਪੰਜਾਬ ਦੀ ਗਲੀਆਂ ਦੇ ਅੰਦਰ ਖੇਡੇ। ਇਸ ਮਕਸਦ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਅੰਦਰ ਲਗਭਗ ਸਾਡਾ ਟੀਚਾ ਹੈ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਅੰਦਰ 100 ਖੇਡ ਕੇਂਦਰ, ਜਿਹਦੇ 'ਚ ਖੇਡ ਭਾਰਤੀ ਆਪਣੇ ਖੇਡ ਕੇਂਦਰ ਚਲਾਏਗੀ ਔਰ ਆਉਣ ਵਾਲੇ ਸਮੇਂ ਦੇ ਅੰਦਰ ਨੌਜਵਾਨ ਜਿਹੜਾ ਹੈ ਉਹ ਨਸ਼ਿਆਂ ਤੋਂ ਹਟ ਕੇ ਪੰਜਾਬ ਦੇ ਖੇਡ ਕੇਂਦਰਾਂ 'ਚ ਖੇਡੇ। ਉਹਨਾਂ ਨੂੰ ਜਿਹੜੀਆਂ ਬੇਸਿਕ ਫੈਸਿਲਿਟੀਜ਼ ਨੇ, ਆਪਾਂ ਸਮਾਜ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਉਹ ਦੇਣੀਆਂ ਚਾਹੁੰਦੇ ਹਾਂ, ਕਿਉਂਕਿ ਸਰਕਾਰਾਂ ਐਡਾ ਵੱਡਾ ਤੰਤਰ ਨਹੀਂ ਚਲਾ ਸਕਦੀਆਂ ਤੇ ਕੋਈ ਸੰਸਥਾਵਾਂ ਨੂੰ ਇਹਦੇ ਲਈ ਅੱਗੇ ਆਉਣਾ ਪਏਗਾ। ਤੇ ਇਸ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਇਹਦੇ ਖਿਲਾਫ ਇੱਕ ਹੋਰ ਯਾਤਰਾ ਜਿਹੜੀ ਅਸੀਂ ਪਲਾਨ ਕੀਤੀ ਹੈ, ਉਹ ਆਪਣੇ ਫਿਰੋਜ਼ਪੁਰ ਸ਼ਹੀਦੀ ਸਥਲ ਸ਼੍ਰੀ ਆਪਣੇ ਭਗਤ ਸਿੰਘ ਜੀ ਦੇ ਉੱਥੋਂ ਲੈ ਕੇ ਜਲਿਆਂਵਾਲੇ ਬਾਗ ਤੱਕ ਅਸੀਂ ਕੱਢਣ ਵਾਲੇ ਹਾਂ। ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਹਰ ਘਰ ਦੇ ਅੰਦਰ ਨੌਜਵਾਨਾਂ ਨੂੰ ਇੱਕ ਸੰਦੇਸ਼ ਪਹੁੰਚਾਉਣ ਵਾਲੇ ਹਾਂ ਵੀ ਸਾਨੂੰ ਜਿੰਨੀ ਦੇਰ ਅਸੀਂ ਸਪੋਰਟਸ ਦੇ ਅੰਦਰ, ਖੇਡ ਕੇਂਦਰ ਦੇ ਅੰਦਰ ਜਾਂ ਖੇਡਾਂ ਦੇ ਮੈਦਾਨ ਦੇ ਅੰਦਰ ਨਹੀਂ ਜਾਵਾਂਗੇ ਤਾਂ ਪੰਜਾਬ ਦਾ ਨਸ਼ਾ ਖਤਮ ਨਹੀਂ ਹੋ ਸਕਦਾ। ਇਹ ਸਾਡਾ ਇਹ ਯਾਤਰਾ ਇਹਦੀ ਸ਼ੁਰੂਆਤ ਹੈ। ਆਉਣ ਵਾਲੇ ਇੱਕ ਸਾਲ ਦੇ ਅੰਦਰ ਪੰਜਾਬ ਦੇ ਹਰ ਨੌਜਵਾਨ ਤੱਕ ਅਪਰੋਚ ਕਰਨ ਦਾ ਸਾਡਾ ਟੀਚਾ, ਤਾਂ ਕਿ ਪੰਜਾਬ ਦੇ ਅੰਦਰ ਹੱਸਦਾ ਵਸਦਾ ਪੰਜਾਬ ਰਵੇ, ਨਾ ਕਿ ਉੜਤਾ ਪੰਜਾਬ। ਐਸੀ ਬਦਨਾਮੀ ਦੇ ਨਾਮ ਸਾਡੇ ਤੋਂ ਹਟ ਜਾਣ ਔਰ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਖੇਡਾਂ ਦੇ ਅੰਦਰ ਹਰਿਆਣੇ ਨੂੰ ਵੀ ਪਛਾੜਦਾ ਹੋਇਆ ਇੱਕ ਬਹੁਤ ਵੱਡਾ ਦੇਸ਼ ਦੇ ਅੰਦਰ ਆਪਣਾ ਨਾਮ ਕਮਾਏ, ਓਲੰਪਿਕ ਦੇ ਅੰਦਰ, ਇੰਟਰਨੈਸ਼ਨਲ ਗੇਮਾਂ ਦੇ ਅੰਦਰ। ਇਸ ਮਕਸਦ ਨੂੰ ਲੈ ਕੇ ਅਸੀਂ ਇਹ ਯਾਤਰਾ ਜਿਹੜੀ ਇਸ ਨਵੇਂ ਸਾਲ ਦੇ ਅੰਦਰ ਸ਼ੁਰੂ ਕਰਨ ਵਾਲੇ।
ਬਿਲਕੁਲ, ਬਹੁਤ ਵਧੀਆ ਹੈ, ਬਟ ਯੂਥ ਸਾਡਾ ਜੁੜਿਆ ਹੋਇਆ, ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਯੂਥ ਨੂੰ ਇੱਕ ਮੈਸੇਜ ਕੀ ਹੈ? ਕਿਉਂਕਿ ਯੂਥ ਨੂੰ ਹੀ ਅਸੀਂ ਜਿਹੜੇ ਭੜਕ ਕੇ ਨਸ਼ਿਆਂ ਦੇ ਰਾਹ ਪੈ ਗਏ, ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣਾ, ਚੰਗੇ ਪਾਸੇ ਲਾਉਣਾ, ਤਾਂ ਯੂਥ ਨੂੰ ਮੈਸੇਜ ਕੀ ਹੈ?
ਯੂਥ ਨੂੰ ਇਹ ਮੈਸੇਜ ਹੈ ਕਿ ਆਓ ਆਪਾਂ ਰਲ ਕੇ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੀ ਜਵਾਨੀ ਨੂੰ ਬਚਾਈਏ, ਪੰਜਾਬ ਦੀ ਜਵਾਨੀ ਨੂੰ ਮੁੜ ਤੋਂ ਜਿਹੜਾ ਪਹਿਲਾਂ ਹੱਸਦਾ ਵਸਦਾ ਪੰਜਾਬ ਸੀ, ਹੱਸਦਾ ਵਸਦਾ ਖੁਸ਼ਹਾਲ ਪੰਜਾਬ ਆਪਾਂ ਇਸ ਪੰਜਾਬ ਨੂੰ ਬਣਾਈਏ। ਉਹ ਤਾਂ ਹੀ ਸੰਭਵ ਹੈ ਜੇ ਪੰਜਾਬ ਦਾ ਨੌਜਵਾਨ ਦੁਬਾਰਾ ਗਰਾਊਂਡ ਦੇ ਅੰਦਰ ਆਏਗਾ ਔਰ ਉਹਦੇ ਲਈ ਸਾਡਾ ਉਪਰਾਲਾ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ 100 ਖੇਡ ਕੇਂਦਰ ਜਿਹੜੇ ਆ ਸਥਾਪਿਤ ਕਰਨ ਦਾ।
ਤਾਂ ਬਿਲਕੁਲ, ਜੇਕਰ ਪੰਜਾਬ ਨੂੰ ਹੱਸਦਾ ਵਸਦਾ ਖੇਡਦਾ ਪੰਜਾਬ ਬਣਾਉਣਾ ਹੈ ਤਾਂ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੁੰਦੇ ਹੈ, ਰੈਲੀਆਂ ਹੁੰਦੀਆਂ ਨੇ, ਨਸ਼ਾ ਛੁਡਾਊ ਜਾਂ ਪੈਦਲ ਯਾਤਰਾ ਹੁੰਦੀਆਂ, ਤਾਂ ਇਹਦੇ ਵਿੱਚ ਤੁਹਾਨੂੰ ਵੀ ਭਾਗ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਇੱਕ ਕਦਮ ਤੁਸੀਂ ਚੰਗੇ ਵੱਲ ਪੁੱਟੋਗੇ ਤਾਂ ਤਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਹੋਵੇਗਾ। ਤਾਂ ਇਹ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ, ਤਾਂ ਤੁਹਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਔਰ ਇਸ ਰੈਲੀ ਦੇ ਵਿੱਚ ਸ਼ਾਮਲ ਹੋ ਕੇ ਇਹਨਾਂ ਦਾ ਵੀ ਹੌਸਲਾ ਵਧਾਉਣਾ ਚਾਹੀਦਾ ਹੈ ਔਰ ਇੱਕ ਚੰਗੇ ਕਦਮ ਦੇ ਵੱਲ ਪਹਿਲ ਕਰਨੀ ਚਾਹੀਦੀ ਹੈ ਤਾਂ ਕਿ ਚੰਗਾ ਨਵਾਂ ਪੰਜਾਬ ਜਿਹੜਾ ਉਹ ਸਿਰਜ ਚੁੱਕੀਏ।